ਆਸਟ੍ਰੇਲੀਆ ਦੇ ਵਿਕਟੋਰੀਆ ਸੂਬੇ ਦੇ ਸਿੱਖ ਭਾਈਚਾਰੇ ਤੇ ਉਹਨਾਂ ਦੇ ਯੋਗਦਾਨ ਨੂੰ ਸਨਮਾਨਿਤ ਕਰਦਿਆਂ ਹੋਇਆਂ ਬਰਵਿਕ ਸਪਰਿੰਗ ਖੇਤਰ ਦੀ ਇੱਕ ਝੀਲ ਦਾ ਨਾਂ ਗੁਰੂ ਨਾਨਕ ਝੀਲ ਰੱਖਿਆ ਗਿਆ ਹੈ। ਇਹ ਫੈਸਲਾ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਲਿੱਤਾ ਗਿਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ 555ਵਾਂ ਪ੍ਰਕਾਸ਼ ਦਿਹਾੜਾ 15 ਨਵੰਬਰ ਨੂੰ ਆ ਰਿਹਾ ਹੈ। Victorian Multicultural Affairs Minister Ingrid Stitt ਨੇ ਐਲਾਨ ਕੀਤਾ ਹੈ ਕਿ ਸੂਬੇ ਦੀ ਸਰਕਾਰ ਵਿਕਟੋਰੀਆ ਦੇ ਵਿੱਚ ਲੰਗਰ ਸਮਾਰੋਹ ਦੇ ਲਈ 6 ਲੱਖ ਡਾਲਰ ਦਾ ਅਨੁਦਾਨ ਵੀ ਦੇਵੇਗੀ। ਆਸਟ੍ਰੇਲੀਆ ਦੇ ਵਿਕਟੋਰੀਆ ਸੂਬੇ ਦੇ ਵਿੱਚ ਨੇਮ ਅ ਪਲੇਸ ਮੁਹਿੰਮ ਦੇ ਤਹਿਤ ਬਰਵਿਕ ਸਪ੍ਰਿੰਗਸ ਝੀਲ ਦਾ ਨਾਂ ਬਦਲ ਕੇ ਗੁਰੂ ਨਾਨਕ ਝੀਲ ਕਰ ਦਿੱਤਾ ਗਿਆ ਹੈ। ਵਿਕਟੋਰੀਆ ਸਰਕਾਰ ਦੀ ਇਹ ਮੁਹਿੰਮ ਸਮਾਜ ਦੇ ਵਿੱਚ ਅਲਪਸੰਖਿਅਕ ਤੇ ਹੋਰ ਖਾਸ ਭਾਈਚਾਰਿਆਂ ਦੇ ਪ੍ਰਮੁੱਖ ਵਿਅਕਤੀਆਂ ਨੂੰ ਸਨਮਾਨਿਤ ਕਰਨ ਦੇ ਮਕਸਦ ਦੇ ਨਾਲ ਸ਼ੁਰੂ ਕੀਤੀ ਗਈ ਹੈ। ਇਸ ਪਹਿਲ ਦੇ ਤਹਿਤ ਸਿੱਖ ਧਰਮ ਦੇ ਸੰਸਥਾਪਕ ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਤੇ ਝੀਲ ਦਾ ਨਾਮਕਰਨ ਕੀਤਾ ਗਿਆ ਹੈ, ਜਿਹੜੀ ਕਿ ਪੂਰੇ ਸਿੱਖ ਭਾਈਚਾਰੇ ਵਾਸਤੇ ਇੱਕ ਗਰਵ ਦਾ ਵਿਸ਼ਾ ਹੈ। ਇਸ ਨਾਮਕਰਨ ਦੇ ਪਿੱਛੇ ਵਿਕਟੋਰੀਆ ਦੇ ਸਿੱਖ ਇੰਟਰਫੇਥ ਕਾਉਂਸਲ ਦੇ ਚੇਅਰਮੈਨ ਜਸਬੀਰ ਸਿੰਘ ਸਰੋਪਦਾ ਦਾ ਯੋਗਦਾਨ ਰਿਹਾ ਹੈ। ਉਹਨਾਂ ਨੇ 2018 ਦੇ ਵਿੱਚ ਵਿਕਟੋਰੀਆ ਦੇ ਪ੍ਰਧਾਨ ਮੰਤਰੀ ਦੇ ਨਾਲ ਇਸ ਵਿਸ਼ਾ ਬਾਰੇ ਗੱਲਬਾਤ ਸ਼ੁਰੂ ਕੀਤੀ ਸੀ। ਸਰੋਪਦਾ ਨੇ ਦੱਸਿਆ ਕਿ ਹੁਣ ਇਸ ਝੀਲ ਦਾ ਨਾਂ ਗੁਰੂ ਨਾਨਕ ਝੀਲ ਹੋਵੇਗਾ ਤੇ ਛੇਤੀ ਹੀ ਸਰਕਾਰੀ ਗਜਟਾਂ ਤੇ ਹੋਰ ਦਸਤਾਵੇਜ਼ਾਂ ਵਿੱਚ ਵੀ ਇਹ ਨਾਂ ਦਰਜ ਹੋ ਜਾਏਗਾ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਨਾਮਕਰਨ ਦੇ ਨਾਲ ਝੀਲ ਤੇ ਆਉਣ ਵਾਲੇ ਲੋਕ ਗੁਰੂ ਨਾਨਕ ਜੀ ਔਰ ਸਿੱਖ ਧਰਮ ਬਾਰੇ ਵੀ ਜਾਣ ਸਕਣਗੇ ਤੇ ਉਹਨਾਂ ਤੋਂ ਪ੍ਰੇਰਣਾ ਲੈ ਸਕਣਗੇ। ਇਸ ਇਤਿਹਾਸਕ ਨਾਮਕਰਨ ਸਮਾਗਮ ਦੀ ਸ਼ੁਰੂਆਤ ਬੁਨੂਰੋਂਗ ਭਾਈਚਾਰੇ ਦੇ ਅੰਕਲ ਮਾਰਕ ਬਰਾਊਨ ਵੱਲੋਂ welcome to country ਸਮਾਰੋਹ ਵਿੱਚ ਕੀਤੀ ਗਈ। ਇਹ ਸਨਮਾਨ ਸਿੱਖ ਭਾਈਚਾਰੇ ਦੇ ਇਤਿਹਾਸ ਤੇ ਉਹਨਾਂ ਦੇ ਯੋਗਦਾਨ ਨੂੰ ਮਾਨਤਾ ਦਾ ਇੱਕ ਪ੍ਰਤੀਕ ਹੈ ਔਰ ਨਾਲ ਹੀ ਵਿਕਟੋਰੀਆ ਦੀ ਬਹੁ ਸੰਸਕ੍ਰਿਤੀ ਸਮਾਜ ਦੀ ਝਲਕ ਵੀ ਪੇਸ਼ ਕਰਦਾ ਹੈ। ਵਿਕਟੋਰੀਆ ਦੇ ਵਿੱਚ ਸਿੱਖ ਭਾਈਚਾਰਾ ਤੇਜ਼ੀ ਦੇ ਨਾਲ ਵਧ ਰਿਹਾ ਹੈ। ਆਸਟ੍ਰੇਲੀਆ ਦੀ ਕੁੱਲ ਮਿਲਾ ਕੇ ਸਿੱਖ ਭਾਈਚਾਰੇ ਦੀ ਆਬਾਦੀ 2,10,000 ਹੈ, ਜੋ ਕਿ ਪੂਰੇ ਮੁਲਕ ਦੀ ਜਨਸੰਖਿਆ ਦਾ 0.8% ਹੈ। ਵਿਕਟੋਰੀਆ ਸੂਬੇ ਦੇ ਵਿੱਚ ਸਿੱਖ ਭਾਈਚਾਰੇ ਦਾ ਇੱਕ ਵੱਡਾ ਹਿੱਸਾ ਵਸਿਆ ਹੋਇਆ ਹੈ ਤੇ ਇੱਥੇ ਉਹਨਾਂ ਨੇ ਕਈ ਗੁਰਦੁਆਰੇ ਵੀ ਸਥਾਪਿਤ ਕੀਤੇ ਨੇ।